ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਚੱਲ ਰਹੇ ਨਸ਼ਾ ਕਾਰੋਬਾਰ ਨੂੰ ਲੈ ਕੇ ਪਰਮਬੰਸ ਸਿੰਘ ਰੋਮਾਣਾ ਆਪਣੇ ਸੋਸ਼ਲ ਮੀਡੀਆ ਪੇਜ ਉੱਤੇ ਲਾਈਵ ਹੋਏ ਨੇ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲਿਆ ਤੇ ਉਹਨਾਂ ਨੇ ਪੰਜਾਬ ਦੇ ਜੇਲ੍ਹਾਂ ਵਿੱਚ ਫੋਨ ਯੂਜ਼ ਹੋਣ ਨੂੰ ਲੈ ਕੇ, ਨਾਲ ਨਾਲ ਗੈਂਗਸਟਰਾਂ ਦੇ ਵੱਲੋਂ ਨਸ਼ਾ ਕਾਰੋਬਾਰ ਨੂੰ ਲੈ ਕੇ ਚੱਲ ਰਹੇ ਸੰਬੰਧੀ ਪੰਜਾਬ ਸਰਕਾਰ ਨੂੰ ਕੁਝ ਸਵਾਲ ਵੀ ਕੀਤੇ ਨੇ। ਕੀ ਕਹਿੰਦੇ ਨੇ ਪਰਮਬੰਸ ਸਿੰਘ ਰੋਮਾਣਾ, ਤੁਸੀਂ ਆਪ ਹੀ ਸੁਣ ਲਵੋ।
ਅੱਜ ਇੱਕ ਬੜਾ ਸੀਰੀਅਸ, ਬੜਾ ਚਿੰਤਾਜਨਕ ਇਸ਼ੂ ਹੈ ਜਿਹਦੇ ਕਰਕੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗਿਆ। ਅੱਜ ਦੇ ਅਖਬਾਰ ਦੇ ਵਿੱਚ ਇੱਕ ਖਬਰ ਆਈ ਹੈ ਕਿ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਵਿੱਚੋਂ 43,000 ਕਾਲਾਂ ਦੋ ਮੋਬਾਈਲ ਫੋਨਸ ਦੇ ਥਰੂ ਹੋਈਆਂ। ਇਹ ਹਾਈ ਕੋਰਟ ਨੇ ਕਿਹਾ, ਇੱਕ ਡਰੱਗ ਰੈਕੇਟ ਨੂੰ ਪ੍ਰੋਬ ਕਰਦੇ ਡਰੱਗ ਸਮਗਲਰਸ ਵੱਲੋਂ ਫਿਰੋਜ਼ਪੁਰ ਜੇਲ੍ਹ 'ਚ ਮੋਬਾਈਲ ਵਰਤੇ ਗਏ, 43,000 ਕਾਲਾਂ ਦੋ ਮੋਬਾਈਲ ਫੋਨਸ ਤੋਂ ਹੋਈਆਂ। ਹਾਈ ਕੋਰਟ ਨੇ ਅੱਗੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜਿਹੜੇ ਅਫਸਰ ਜਿਨ੍ਹਾਂ ਨੇ ਉਹ ਕ੍ਰਿਮੀਨਲਸ ਨੂੰ, ਉਹ ਐਂਟੀ ਸੋਸ਼ਲ ਐਲੀਮੈਂਟਸ ਨੂੰ, ਉਹ ਗੈਂਗਸਟਰਾਂ ਨੂੰ, ਉਹਨਾਂ ਡਰੱਗ ਸਮਗਲਰਸ ਨੂੰ ਇਹ ਫੋਨ ਪ੍ਰੋਵਾਈਡ ਕੀਤੇ ਤੇ ਫੋਨ ਚਲਾਉਣ ਦੀ ਉੱਥੇ ਸਹੂਲਤ ਦਿੱਤੀ, ਉਹਨਾਂ ਨੂੰ ਸਰਕਾਰ ਬਚਾ ਰਹੀ ਹੈ। ਸਭ ਤੋਂ ਵੱਡੀ ਚਿੰਤਾ ਦਾ ਇਸ਼ੂ ਇਹ ਹੈ। ਅਸੀਂ ਬੜੇ ਲੰਮੇ ਸਮੇਂ ਤੋਂ ਇਸ਼ੂ ਰੇਜ਼ ਕਰਦੇ ਰਹੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ, ਉਹ ਪਿਛਲੀ ਕਾਂਗਰਸ ਸਰਕਾਰ ਨੇ ਤੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਕ੍ਰਾਈਮ ਦਾ ਡੈਨ, ਜਿਹਨੂੰ ਆਪਾਂ ਕਹਿ ਦਈਏ ਇੱਕ ਜ਼ੁਲਮ ਦਾ ਅੱਡਾ, ਜਿੱਥੋਂ ਸਾਰੇ gangster, drug smuggler, anti national elements ਆਪਦਾ ਕ੍ਰਿਮੀਨਲ ਐਮਪਾਇਰ, ਆਪਦੀ ਸਿੰਡੀਕੇਟ ਚਲਾਉਂਦੇ ਆ ਜੇਲ੍ਹਾਂ ਦੇ ਵਿੱਚ ਬੈਠੇ, ਸਟੇਟ ਦੀ ਸਰਪ੍ਰਸਤੀ ਹੇਠ ਹਰ ਸਹੂਲਤ ਉਹਨਾਂ ਨੂੰ ਦਿੱਤੀ ਜਾਂਦੀ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖ ਲਓ, ਕੋਈ ਮੇਜਰ ਕ੍ਰਾਈਮ ਜੇ ਪੰਜਾਬ 'ਚ ਹੋਇਆ, ਉਹ ਜੇਲ੍ਹਾਂ 'ਚੋਂ ਪਲਾਨ ਤੇ ਐਗਜ਼ੀਕਿਊਟ ਹੋਇਆ। ਚਾਹੇ ਸਿੱਧੂ ਮੂਸੇਵਾਲੇ ਦੀ ਕਿਲਿੰਗ ਨੂੰ ਲੈ ਲਓ, ਸਟੇਟ ਦੇ ਇੰਟੈਲੀਜੈਂਸ ਹੈੱਡਕੁਆਟਰ ਤੱਕ ਅਟੈਕ ਹੋਏ, ਤਰਨਤਾਰਨ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ, RPG rocket ਵਰਤੇ ਗਏ, ਲਾਰੈਂਸ ਬਿਸ਼ਨੋਈ ਦੀ Interview ਕਰਾਈ ਜਾਂਦੀ ਹੈ। ਤੁਸੀਂ ਇਹ ਦੇਖੋ, ਸਭ ਕੁਝ ਪੰਜਾਬ ਦੀਆਂ ਜੇਲ੍ਹਾਂ 'ਚ ਹੋ ਰਿਹਾ ਇਹ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਦੇ ਲੋਕ ਇਹਦੇ ਤੇ ਸਵਾਲ ਰੇਜ਼ ਕਰ ਰਹੇ ਸੀ, ਸਰਕਾਰ ਜਵਾਬ ਨਹੀਂ ਦਿੰਦੀ ਕੋਈ। ਪਰ ਹੁਣ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਦੋ ਮੋਬਾਈਲ ਫੋਨ 43,000 ਕਾਲਾਂ ਤੋਂ ਉੱਪਰ ਹੋ ਗਈਆਂ ਉਹਨਾਂ ਤੋਂ, ਤੇ ਸਰਕਾਰ ਨੇ ਅੱਜ ਤੱਕ ਕੀਤਾ ਕੀ? ਤੁਸੀਂ ਇੱਕ ਕਹਿੰਦੇ ਇਨਵੈਸਟੀਗੇਸ਼ਨ ਟੀਮ ਬਣਾਤੀ, ਸਿੱਟ, ਹਰ ਚੀਜ਼ ਦੀ ਸਿੱਟ ਬਣਾ ਦਿੰਦੇ ਆ। ਉਸ ਸਿੱਟ ਨੂੰ ਕਿੰਨਾ ਸਮਾਂ ਹੋ ਗਿਆ? ਮੈਂ ਤੁਹਾਨੂੰ ਹੁਣੇ ਪੜ੍ਹ ਕੇ, 9 ਮਹੀਨਿਆਂ ਤੋਂ ਉੱਪਰ ਹੋ ਗਿਆ ਉਸ ਸਿੱਟ ਨੂੰ ਬਣਿਆ, ਤੇ ਉਹਦਾ ਸਿੱਟਾ ਕੀ ਨਿਕਲਿਆ ਉਸ ਸਿੱਟ ਦਾ? ਕੁਝ ਵੀ ਨਹੀਂ। ਤੁਸੀਂ ਕਹਿੰਦੇ ਜਿਹੜੇ ਬੰਦਿਆਂ ਤੋਂ ਮੋਬਾਈਲ ਫੜੇ ਗਏ, ਹਾਈ ਕੋਰਟ ਪੁੱਛਦੀ ਹੈ ਕਿ ਤੁਸੀਂ ਉਹਨਾਂ ਤੇ ਪਰਚਾ ਦਰਜ ਕਰਤਾ, ਉਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ, ਕੀ ਇਹ ਸਵਾਲ ਉਹਨਾਂ ਤੋਂ ਕੀਤਾ ਤੁਸੀਂ ਪੁਲਿਸ ਰਿਮਾਂਡ ਦੌਰਾਨ ਕਿ ਜੇਲ੍ਹ ਦੇ ਵਿੱਚ ਤੁਹਾਨੂੰ ਕਿੰਨਾ ਅਫਸਰਾਂ ਨੇ ਸਹੂਲਤ ਦਿੱਤੀ ਮੋਬਾਈਲ ਫੋਨ ਦੀ, ਕਿੰਨਾ ਅਫਸਰਾਂ ਨੇ ਤੁਹਾਨੂੰ ਮੋਬਾਈਲ ਫੋਨ ਪ੍ਰੋਵਾਈਡ ਕੀਤੇ, ਜਾਂ ਤੁਹਾਨੂੰ ਮੋਬਾਈਲ ਫੋਨ ਵਰਤਣ ਦੀ ਉੱਥੇ ਆਗਿਆ ਕਿੰਨਾ ਦੀ ਸਹੂਲਤ ਨਾਲ ਮਿਲੀ?
ਕੋਈ ਜਵਾਬ ਨਹੀਂ ਸੀ ਸਟੇਟ ਕੋਲੇ। ਸੋ ਹਾਈ ਕੋਰਟ ਇਹ ਕਹਿ ਰਹੀ ਹੈ ਕਿ ਦੋ ਜਿਹੜੇ ਨੰਬਰ ਵਰਤੇ ਗਏ, ਜਿਨ੍ਹਾਂ ਚੋਂ ਇੱਕ ਨੰਬਰ ਕਾਂਗਰਸ ਦੇ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਵਰਤਿਆ ਗਿਆ ਉਹਦੇ ਤੇ ਦੂਸਰਾ ਨੰਬਰ ਹੁਣ ਤੱਕ ਚੱਲਦਾ ਰਿਹਾ ਫਰਵਰੀ ਤੱਕ। ਇੱਕ ਮੋਬਾਈਲ ਫੋਨ ਤੋਂ 38,850 ਕਾਲਾਂ ਹੋਈਆਂ, ਦੂਸਰੇ ਮੋਬਾਈਲ ਫੋਨ ਤੋਂ 4582 ਕਾਲਾਂ ਹੋਈਆਂ। ਇਸੇ ਤਰ੍ਹਾਂ ਹਾਈ ਕੋਰਟ ਨੇ ਅੱਗੇ ਇਹ ਗੱਲ ਵੀ ਕਹੀ ਕਿ ਹੋਰ ਕਈ ਮੋਬਾਈਲ ਫੋਨ ਉਹਨਾਂ ਉਸ ਸਮੇਂ ਦੇ ਵਿੱਚ ਉੱਥੇ ਜੇਲ੍ਹਾਂ ਦੇ ਵਿੱਚ ਐਕਟਿਵ ਰਹੇ ਤੇ ਉਹਨਾਂ ਤੋਂ ਸੈਂਕੜੇ ਕਾਲਾਂ ਕੀਤੀਆਂ ਗਈਆਂ। ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਤੁਸੀਂ ਫਿਕਸ ਕੀਤੀ ਅਕਾਊਂਟੇਬਿਲਟੀ? ਤੁਸੀਂ ਅਫਸਰਾਂ ਨੂੰ ਕਿਉਂ ਬਚਾ ਰਹੇ ਹੋ ਜਿਹੜੇ ਇਹੋ ਜਿਹੇ ਕੰਮ ਕਰਾ ਰਹੇ ਹੈ? ਤੇ ਅਫਸਰਾਂ ਨੂੰ ਬਚਾ ਕੌਣ ਸਕਦਾ? ਮੌਕੇ ਦੀ ਸਰਕਾਰ। ਹਾਈ ਕੋਰਟ ਨੇ ਬੜੀ ਕਲੀਅਰ ਇੱਕ ਟਿੱਪਣੀ ਕੀਤੀ, ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ। Surprisingly, the SSOC Fazilka, SSOC ਹੋ ਗਿਆ State Special Operation Group ਜਿਹੜਾ ਇਹਨਾਂ ਨੇ ਬਣਾਇਆ ਹੈ, State Special Operation Cell. Surprisingly, the SSOC Fazilka is conducting the investigation for the past 9 months and the investigation is not making any headway. It is apparent, ਇਹ ਬੜਾ ਕਲੀਅਰ ਹੈ, ਬੜਾ ਸਾਫ਼ ਹੈ, that not only jail officials but officials of the SSOC Fazilka have also colluded with the arrested named in the present case. ਇਹ ਬੜਾ ਸਾਫ਼ ਹੈ, ਬੜਾ ਕਲੀਅਰ ਹੈ ਕਿ ਕੇਵਲ ਜੇਲ੍ਹ ਆਫੀਸ਼ੀਅਲਸ ਨਹੀਂ, ਜੇਲ੍ਹਾਂ ਦੇ ਮੁਲਾਜ਼ਮ ਨਹੀਂ, ਜਿਹੜਾ SSOC Fazilka, State Special Operation Cell, ਉਹਦੇ ਜਿਹੜੇ ਅਫੀਸ਼ੀਅਲ ਅਫਸਰ ਵੀ ਹੈ, ਉਹ ਵੀ ਇਹਨਾਂ ਦੇ ਨਾਲ ਰਲ ਗਏ ਹੈ, ਤਾਂ ਹੀ 9 ਮਹੀਨਿਆਂ ਤੋਂ ਇਨਕੁਆਇਰੀ ਦਾ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਡਰੱਗ ਸਮਗਲਰਸ ਨੂੰ ਤੁਸੀਂ ਫੈਸਿਲਿਟੇਟ ਕਰ ਰਹੇ ਹੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਡਰੱਗ ਖਤਮ ਕਰ ਦਿਆਂਗੇ ਜੀ। ਕੀ ਕਹਿੰਦਾ ਸੀ ਅਰਵਿੰਦ ਕੇਜਰੀਵਾਲ? 10 ਮਿੰਟ ਮੇਂ ਖਤਮ ਕਰ ਦੇਂਗੇ, 10 ਦਿਨ ਮੇਂ ਖਤਮ ਕਰ ਦੇਂਗੇ, ਅਗਰ ਮਨਸ਼ਾ ਹੋ ਸਰਕਾਰ ਕੀ। ਤੁਹਾਡੀ ਤਾਂ ਮਨਸ਼ਾ ਹਾਈ ਕੋਰਟ ਨੇ ਸਾਫ਼ ਕਰਤੀ ਕਿ 43 43 ਹਜ਼ਾਰ ਕਾਲਾਂ ਜਿਹੜੇ ਡਰੱਗ ਸਮਗਲਰਸ ਜੇਲ੍ਹਾਂ ਚੋਂ ਕਰ ਰਹੇ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਤੁਸੀਂ ਨਹੀਂ ਕਰ ਰਹੇ। ਤੁਸੀਂ ਜਿਹੜੇ ਅਫਸਰ ਉਹਨਾਂ ਨੂੰ ਸਹੂਲਤ ਦੇ ਰਹੇ ਹੋ, ਉਹਨਾਂ ਅਫਸਰਾਂ ਨੂੰ ਪ੍ਰੋਟੈਕਟ ਕਰ ਰਹੇ ਹੋ। ਇਹਦਾ ਜ਼ਿੰਮੇਵਾਰ ਕੌਣ ਹੈ? ਐਜ਼ ਜੇਲ੍ਹ ਮਿਨਿਸਟਰ, ਇੱਕ ਵੇਖੋ ਜੇਲ੍ਹਾਂ ਦੇ ਵਿੱਚੋਂ ਹੋਇਆ, ਜੇਲ੍ਹ ਮਿਨਿਸਟਰ ਜ਼ਿੰਮੇਵਾਰ। ਸਪੈਸ਼ਲ ਸੈੱਲ ਜਿਹੜਾ ਹੈ ਉਹ ਹੋਮ ਮਿਨਿਸਟਰ ਦੇ ਥੱਲੇ ਆਉਂਦਾ ਹੈ, ਹੋਮ ਮਿਨਿਸਟਰ ਜ਼ਿੰਮੇਵਾਰ। ਦੋਨੋਂ ਮਹਿਕਮੇ ਕਿਹਦੇ ਕੋਲੇ ਹੈ? ਭਗਵੰਤ ਮਾਨ ਕੋਲੇ। ਸਟੇਟ ਦਾ ਮੁੱਖ ਮੰਤਰੀ ਕੌਣ ਹੈ? ਭਗਵੰਤ ਮਾਨ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਕਿ ਸਟੇਟ ਦੇ ਵਿੱਚ ਪੱਤਾ ਨਹੀਂ ਹਿੱਲ ਸਕਦਾ ਮੁੱਖ ਮੰਤਰੀ ਦੀ ਮਰਜ਼ੀ ਤੋਂ ਬਿਨਾਂ। ਤੇ ਹੁਣ ਇਹਨਾਂ ਗੱਲਾਂ ਦਾ ਜਵਾਬ ਭਗਵੰਤ ਮਾਨ ਦੇਵੇ। ਇਹ ਇਕੱਲਾ ਹਾਈ ਕੋਰਟ ਨਹੀਂ, ਪੰਜਾਬ ਦਾ ਬੱਚਾ ਬੱਚਾ ਪੁੱਛ ਰਿਹਾ ਕਿ ਤੁਸੀਂ ਇਸ ਲੈਵਲ ਤੇ ਡਰੱਗ ਸਮਗਲਰਸ ਨੂੰ ਤੇ ਕ੍ਰਿਮੀਨਲਸ ਨੂੰ ਪ੍ਰੋਟੈਕਟ ਕਰ ਰਹੇ ਹੋ। ਤੁਸੀਂ ਲੋਕਾਂ ਦੇ ਵਿੱਚ ਜਾਓਗੇ, ਲੋਕ ਤੁਹਾਨੂੰ ਇਹਨਾਂ ਚੀਜ਼ਾਂ ਤੇ ਸਵਾਲ ਕਰਨਗੇ। ਤੁਹਾਡਾ ਧੰਨਵਾਦ।